ਥਾਣਾ ਫਿਲੌਰ ਅਧੀਨ ਆਉਂਦੀ ਪੁਲਿਸ ਚੌਂਕੀ ਲਸਾੜਾ ਦੇ ਪਿੰਡ ਸੇਲਕੀਆਣਾ ਸਰਪੰਚ ਗੁਰਦਾਵਰ ਸਿੰਘ ਦੇ ਘਰ ਦੇ ਉੱਤੇ ਦੋਸ਼ੀਆਂ ਨੇ ਹਮਲਾ ਕੀਤਾ ਸੀ ਤੇ ਪਿੰਡ ਵਾਸੀਆਂ ਵੱਲੋਂ ਰੋਡ ਤੇ ਧਰਨਾ ਲਗਾਇਆ ਗਿਆ ਸੀ, ਜਿਸ ਦੇ ਵਿੱਚ ਪੁਲਿਸ ਵੱਲੋਂ ਭਰੋਸਾ ਦਿੱਤਾ ਕਿ ਦੋਸ਼ੀ ਜਲਦ ਹੀ ਫੜੇ ਜਾਣਗੇ। ਪੁਲਿਸ ਪ੍ਰਸ਼ਾਸਨ ਵੱਲੋਂ ਪੰਜ ਦੋਸ਼ੀਆਂ ਨੂੰ ਕਾਬੂ ਕਰ ਲਿਆ ਗਿਆ ਹੈ। ਕੈਮਰਾਮੈਨ ਅਜੇ ਸਿੰਘ ਨਾਗੀ ਨਾਲ ਮਨਪ੍ਰੀਤ ਸਿੰਘ ਮਜਾਰਾ, ਗੁਰਸ਼ਾਨ ਸਿੰਘ ਨਾਗੀ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਸਰ, ਇੱਕ ਸੇਲਕੀਆਣੇ ਦੇ ਵਿੱਚ ਪਿਛਲੇ ਮਹੀਨੇ ਲੜਾਈ ਝਗੜਾ ਹੋਇਆ ਸੀ, ਉਹਦੇ ਵਿੱਚ ਤੁਸੀਂ ਕੁਝ ਬੰਦੇ ਫੜੇ ਆ। ਕਿੰਨੇ ਬੰਦੇ ਆ ਸਰ? ਇਹ ਪਹਿਲਾਂ ਵੀ ਉਹਨਾਂ ਵੱਲੋਂ ਲੜਾਈ ਝਗੜੇ ਦੀਆਂ ਵਾਰਦਾਤਾਂ ਕੀਤੀਆਂ ਹੋਈਆਂ?
ਜੀ, ਇਹ ਗੁਰਦਾਵਰ ਸਿੰਘ ਸਰਪੰਚ ਸਨ, ਇੱਥੇ ਦੇ ਹੈਗੇ ਨੇ ਮੌਜੂਦਾ ਸੇਲਕੀਆਣੇ ਦੇ। 4 ਮਈ ਨੂੰ ਇਸੇ ਸਾਲ ਹੀ ਇਹਨਾਂ ਦੇ ਘਰ ਹਮਲਾ ਹੋਇਆ ਸੀ। 15 ਵੀ ਨੌਜਵਾਨ ਸਨ ਜਿਨ੍ਹਾਂ ਕੋਲ ਅਸਲਾ ਸੀ ਤੇ 307 ਤੇ ਆਰਮਜ਼ ਐਕਟ ਦਾ ਮੁਕੱਦਮਾ ਦਰਜ ਸੀ। ਇਹ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਸੀ। ਉਸ ਵਿੱਚ ਸਾਡੇ ਫਿਲੌਰ ਦੇ ਐਸਐਚਓ ਇੰਸਪੈਕਟਰ ਸੁਖਦੇਵ ਸਿੰਘ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਪੰਜ ਜਿਹੜੇ ਇਹ ਗੈਂਗਸਟਰ ਟਾਈਪ ਜਿਹੜੇ ਮਾੜੇ ਅਨਸਰ ਸਨ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ ਦੋ ਗੱਡੀਆਂ ਵੀ ਬਰਾਮਦ ਕੀਤੀਆਂ ਗਈਆਂ ਨੇ, ਇੱਕ ਸਕੋਰਪੀਓ ਤੇ ਇੱਕ i20। ਇਹ ਵਾਰਦਾਤ ਤੋਂ ਬਾਅਦ ਇਹ ਫਰਾਰ ਸਨ ਤੇ ਇਹ ਕਾਰਵਾਈ ਕਰਦਿਆਂ ਹੋਇਆਂ ਪੰਜ ਬੰਦਿਆਂ ਨੂੰ ਇਹਨਾਂ ਨੂੰ ਫੜਿਆ ਹੋਇਆ। ਇਹ ਇੱਥੇ ਇਹ ਵੀ ਦੱਸਣਯੋਗ ਆ ਕਿ 10 ਮਈ ਨੂੰ ਇਲੈਕਸ਼ਨ ਸੀ, ਉਸ ਤੋਂ 4-5 ਦਿਨ ਪਹਿਲਾਂ ਹੀ ਝਗੜਾ ਹੋਇਆ ਸੀ ਤੇ ਇਹਨਾਂ ਨੇ ਫਾਇਰਿੰਗ ਵੀ ਕੀਤੀ ਸੀ ਘਰ ਆ ਕੇ। ਇਹ ਉਹ ਦੋਸ਼ੀ ਨੇ ਜਿਹੜੇ ਫੜੇ ਗਏ ਨੇ। ਇਹਨਾਂ ਦੇ ਪ੍ਰੀਵੀਅਸ ਰਿਕਾਰਡ ਦੇ ਵਿੱਚ ਵੀ ਇਹਨਾਂ ਤੇ ਜਿਹੜੇ ਮੁਕੱਦਮੇ ਦਰਜ ਨੇ ਲੜਾਈਆਂ ਝਗੜਿਆਂ ਦੇ।
ਇਹਦੇ ਵਿੱਚ ਹੋਰ ਵੀ ਹੈ ਸਰ, ਇਹੀ ਪੰਜ ਜਣੇ ਨਾਮ?
ਨਹੀਂ, ਇਹ ਦੋ ਵਿਅਕਤੀ ਜਿਹੜੇ ਸੀ ਇਹਨਾਂ 'ਚ ਦੋਸ਼ੀ ਸਨ, ਉਹ ਪਹਿਲਾਂ ਗ੍ਰਿਫਤਾਰ ਕੀਤੇ ਜਾ ਚੁੱਕੇ ਆ। ਪੰਜ ਇਹ ਆ ਤੇ ਹਜੇ ਗ੍ਰਿਫਤਾਰੀ ਵਾਸਤੇ ਹੋਰਾਂ ਦੇ ਛਾਪੇ ਮਾਰੇ ਜਾ ਰਹੇ ਨੇ।